ਹਾੜ ਜਿੱਡਾ ਬੰਦਾ ਇੱਕ دیਵਾਨੀ ਦੇ ਬੰਦੇ ਨੇ ਕਤਲ ਕਰਤਾ ਕਿਸੇ ਆਮ ਮਾਮੂਲੀ ਗੱਲ ਨਾਲ ਕਤਲ ਨਹੀਂ ਹੋਇਆ ਉਹ ਕੱਲਾ ਉਹ ਬੰਦੇ ਨੇ ਕਤਲ ਨਹੀਂ ਕੀਤਾ ਇਹ ਪ੍ਰਿਟੀਕਲ ਤੇ ਰਾਜਨੀਤਿਕ ਪੱਧਰ ਉੱਤੇ ਕਤਲ ਹੋਇਆ ਕੇਐਫਆਰ ਹੋਗੀ ਇਹ ਐਫਆਰ ਦੀ ਮਗਰ ਜਿਹੜੇ ਬੰਦੇ ਕਤਲ ਦੇ ਮਗਰ ਲੁਕੇ ਆ ਉਹਨਾਂ ਨੂੰ ਫੜਨਾ ਜਾਣਾ ਚਾਹੀਦਾ ਫੇਰ ਇੰਨਾ ਪਰਿਵਾਰਾਂ ਨੂੰ ਇਨਸਾਫ ਮਿਲੂ ਇਹ ਤਾਂ ਤੋਪਾਂ ਦੇ ਮੂਰੇ ਸਿਰ ਦੇਣ ਵਾਲੇ ਲੋਕ ਆ ਸਿੱਖ ਗੁਰੂ ਗਵੰਦ ਸਿੰਘ ਦੇ ਇਹਨਾਂ ਨੂੰ ਤਾਂ ਬੱਟਿਆ ਨਹੀਂ ਮੁੱਕਦੇ ਇੱਥੇ ਮੀਰ ਮੰਨੂ ਔਰ ਕੇ ਵੜਦੇ ਵੜਦੇ ਮੁੱਕ ਗਏ ਪਰ ਇਹ ਲੋਕ ਨਹੀਂ ਮੁੱਕ ਗਏ ਜਿੱਦੋਂ ਚਿੜੀਆਂ ਇਕੱਠੀਆਂ ਹੋ ਜਾਂਦੀਆਂ ਉਹ ਬਾਜਾਂ ਦੇ ਫੰਗ ਪੱਟ ਦਿੰਦੀਆਂ ਇਹ ਚਿੜੀਆਂ ਇਕੱਠੀਆਂ ਹੋ ਗਈਆਂ ਇਹ ਬਾਜਾਂ ਦੇ ਫੰਗ ਪੱਟ ਕੇ ਹਟਣ ਲੱਗਾਂ ਔਰ ਸਿਕੰਦਰ ਸਿੰਘ ਕਲਕੱਤੇ ਨੂੰ ਅਨਸਾਬ ਦਵਾ ਕੇ ਹਟਣੀਆਂ ਹਨੇਰੀਆਂ ਨੂੰ ਭਲੇਖਾ ਹੈ ਹਨੇਰਾ ਪਾਉਣ ਦਾ ਉਹਨਾਂ ਹਨੇਰੀਆਂ ਨੂੰ ਲੋਕਾਂ ਲਾਉਣ ਜਾਣਦੇ ਨੇ ਇਹ ਲੋਕ ਨਾ ਮਰੇ ਨਾ ਮਰਨਗੇ ਮੇਰੇ ਗੀਤ ਮੌਤ ਦੀ ਸਰਦਲ ਤੇ ਬਹਿ ਕੇ ਗਾਉਂਦੇ ਰਹਿਣਗੇ ਲੋਕ ਪਾਸ ਨਾ ਮਰੇ ਨਾ ਮਰਨਗੇ ਮੇਰੇ ਗੀਤ ਮੌਤ ਦੀ ਸਰਦਲ ਤੇ ਬਹਿ ਕੇ ਗਾਉਂਦੇ ਰਹਿਣਗੇ ਲੋਕ ਹਨੇਰੀਆਂ ਨੂੰ ਰੋਕਾਂ ਲਾਉਣ ਜਾਣਦੇ ਐ ਲੋਕ ਮੌਤ ਦੀ ਸਰਦਲ ਤੇ ਬਹਿ ਕੇ ਰੋਹੀ ਔਰ ਬਰੋਹੀ ਗੱਲਾਂ ਕਰਨ ਵਾਲੀ ਸਾਧ ਸੰਗਤ ਜੀ ਬਾਜਾ ਵਾਲੇ ਗੁਰੂ ਗਵਿੰਦ ਸਿੰਘ ਪਾਤਸ਼ਾਹ ਦੀ ਫਤਿਹ ਅਰਜਾ ਸਾਰੀ ਸੰਗਤ ਗੱਜ ਕੇ ਬੁਲਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੰਝੂਆਂ ਨਾਲ ਭਿੱਜੀ ਹਵਾ ਨੇ ਜਿੱਥੇ-ਜਿੱਥੇ ਵੀ ਜਾ ਕੇ ਸੁਖਵਿੰਦਰ ਸਿੰਘ ਕਲਕੱਤੇ ਦੀ ਖਬਰ ਦਿੱਤੀ ਤੇ ਹਰ ਅੱਖ ਰੋਈ ਜਦੋਂ देर रात ਟੈਲੀਵਿਜ਼ਨ ਉੱਤੇ ਸੁਖਵਿੰਦਰ ਸਿੰਘ ਕਲਕੱਤੇ ਦੀ ਮੌਤ ਦੀ ਖਬਰ ਚੱਲ ਰਹੀ ਸੀ ਸਾਡੀਆਂ ਅੱਖਾਂ ਵੀ ਹੰਝੂਆਂ ਨਾਲ ਤਰ ਹੋ ਗਈਆਂ ਕਿਉਂਕਿ ਸਾਡੀ ਸੁਖਵਿੰਦਰ ਸਿੰਘ ਨਾਲ ਰਿਸ਼ਤੇਦਾਰੀ ਸੀ ਮੇਰੀ ਭੈਣ ਇਸ ਘਰ ਦੀ ਨੂੰਹ ਸੀ ਤੇ ਸਾਡਾ ਵੀ ਦਿਲ ਰੋਇਆ ਕਿ ਸਾਡਾ ਭਰਾ ਸੁਖਵਿੰਦਰ ਸਿੰਘ ਕੋਲਕੱਤਾ ਲੋਕਾਂ ਲਈ ਲੜਨ ਵਾਲਾ ਲੋਕਾਂ ਲਈ ਖੜਨ ਵਾਲਾ ਪਹਾੜ ਜਿੱਡਾ ਬੰਦਾ ਇੱਕ ਦੀਵਾਨੀ ਦੇ ਬੰਦੇ ਨੇ ਕਤਲ ਕਰਤਾ ਪਰ ਉਹਨੂੰ ਭੁਲੇਖਾ ਏ ਕਿ ਸੁਖਵਿੰਦਰ ਸਿੰਘ ਦਾ ਕਤਲ ਕਰਨ ਨਾਲ ਸੁਖਵਿੰਦਰ ਸਿੰਘ ਦੀ ਸੋਚ ਨਹੀਂ ਕਤਲ ਕੀਤੀ ਜਾ ਸਕਦੀ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇਣ ਵਾਲਿਆਂ ਨੂੰ ਭੁਲੇਖਾ ਸੀ ਕਿ ਸੁਕਰਾਤ ਜ਼ਹਿਰ ਨਾਲ ਮਰ ਜੂ ਪਰ ਨਹੀਂ ਸੱਚ ਕਦੇ ਨਾ ਮਰਿਆ ਨਾ ਕਦੇ ਦਬਿਆ ਸੱਚ ਹਮੇਸ਼ਾ ਜਗਦਾ ਰਹਿੰਦਾ ਮਸਾਲ ਵਾਂਗੂ ਔਰ ਸੁਖਵਿੰਦਰ ਸਿੰਘ ਦੀ ਸੋਚ ਵੀ ਹਮੇਸ਼ਾ ਉਹਨਾਂ ਲੋਕਾਂ ਦੇ ਦਿਲਾਂ ਵਿੱਚ ਜਗਦੀ ਰਹੂਗੀ ਜਿਨ੍ਹਾਂ ਲੋਕਾਂ ਦੀ ਖਾਤਰ ਸੁਖਵਿੰਦਰ ਸਿੰਘ ਲੜਦਾ ਰਿਹਾ ਤੇ ਹਮੇਸ਼ਾ ਯਤਨ ਕਰਦਾ ਰਿਹਾ ਸੈਣੇ ਦੇ ਲੋਕਾਂ ਲਈ ਜਦੋਂ ਸਰਪੰਚ ਵੀ ਉਹਦੀ ਮਾਤਾ ਬਣੀ ਮਾਤਾ ਮਲਕੀਤ ਕੌਰ ਉਹ ਸਮੇਂ ਵਿੱਚ ਵੀ ਸੁਖਵਿੰਦਰ ਸਿੰਘ ਨੇ ਆਪਣੇ ਪਿੰਡ ਦੇ ਸੈਣੇ ਦੇ ਉਹ ਕੰਮ ਕੀਤੇ ਜਿਹੜੇ ਕੰਮ ਪੂਰੇ ਪੰਜਾਬ ਦੇ ਵਿੱਚ ਸਲਾਹੇ ਗਏ ਬਹੁਤ ਸੋਹਣਾ ਪੰਚਾਇਤਕਾਰ ਸਖਵਿੰਦਰ ਸਿੰਘ ਨੇ ਸਹਨੇ ਦੇ ਵਿੱਚ ਬਣਾਇਆ ਔਰ ਮੈਂ ਵੀ ਦੇਖ ਕੇ ਗਿਆ ਕਿਉਂਕਿ ਮੈਨੂੰ ਵੀ ਕੰਮ ਕਰਨ ਦਾ ਸ਼ੌਂਕ ਸੀ ਅਕਸਰ ਮੈਨੂੰ ਸੁਖਵਿੰਦਰ ਸਿੰਘ ਪਿੰਡ ਦੇ ਵਿਕਾਸ ਬਾਰੇ ਗੱਲਾਂ ਕਰਦਾ ਰਹਿੰਦਾ ਕਿ ਕਿਵੇਂ ਮੈਂ ਆਪਦੇ ਪਿੰਡ ਸਹਨੇ ਦਾ ਵਿਕਾਸ ਕਰਾਂ ਕਿਵੇਂ ਮੈਂ ਆਪਣੇ ਪਿੰਡ ਸਹਨੇ ਦਾ ਨਾਂ ਪੂਰੇ ਪੰਜਾਬ ਵਿੱਚ ਲੈ ਕੇ ਜਾਵਾਂ ਇਹੋ ਜੀ ਸੋਚ ਵਾਲੇ ਬੰਦੇ ਲੱਭਣੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖੇ ਆ सरपंच ਬਣ ਜਾਣਾ ਹੋਰ ਗੱਲ ਹੁੰਦੀ ਆ ਇੱਥੇ ਹਵਾਵਾਂ ਦੇ ਵਿੱਚ ਸਰਕਾਰਾਂ ਦੇ ਵਿੱਚ ਲੋਕ ਸਰਪੰਚ ਵੀ ਬਣ ਜਾਂਦੇ ਆ ਮੰਤਰੀ ਵੀ ਬਣ ਜਾਂਦੇ ਆ ਐਮ ਐਲ ਏ ਵੀ ਬਣ ਜਾਂਦੇ ਆ ਪਰ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ ਯਾਦ ਉਹਨਾਂ ਰੋਕਾਂ ਨੂੰ ਰੱਖਿਆ ਜਾਂਦਾ ਜਿਹੜੇ ਲੋਕਾਂ ਲਈ ਕੁਝ ਕਰਕੇ ਜਾਂਦੇ ਆ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਿਹਾ ਪੂਰੇ ਸਿੱਖ ਜਗਤ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿੱਦਣ ਰੰਗਜੇ ਬਾਦਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਦਾ ਸੀਸ ਕਲਮ ਕਰਾਇਆ ਹੋ ਉਹਨੂੰ ਭੁਲੇਖਾ ਹੋਊਗਾ ਕਿ ਅੱਜ ਮੈਂ ਸੱਚ ਖਤਮ ਕਰਤਾ ਅੱਜ ਸੱਚ ਦੀ ਬਾਜ ਨੂੰ ਮੈਂ ਆਰਿਆਂ ਦੇ ਨਾਲ ਚੀਰਤਾ ਪਰ ਉਹਨੂੰ ਭੁਲੇਖਾ ਸੀ ਪਰ ਇੱਕ ਪਾਸੇ ਅੱਜ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ ਦੂਜੇ ਪਾਸੇ ਰੰਗਜੇ ਬਾਦਸ਼ਾਹ ਜੀ ਦੀ ਕਬਰ ਬਣੀ ਆ ਰੰਗਾਬਾਦ ਦੇ ਵਿੱਚ ਉਹਦੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਵੀਰੋ ਇੱਕ ਪਾਸੇ ਗੁਰੂ ਤੇਗ ਬਹਾਦਰ ਦੀਆਂ ਛਿੱਧੀਆਂ ਬਣਾਉਣ ਵਾਲੇ ਲੋਕ ਆ ਬੈਠੇ ਆ ਜਿਹੜੇ ਅੱਜ ਵੀ ਸੱਚ ਨੂੰ ਪਿਆਰ ਕਰਦੇ ਆ ਓਵੇਂ ਸਖਵਜਿੰਦਰ ਸਿੰਘ ਦੀ ਸੋਚ ਨੂੰ ਕਤਲ ਨਹੀਂ ਕੀਤਾ ਜਾ ਸਕਦਾ ਇਹ ਕਤਲ ਜਿਵੇਂ ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਬੋਲਦੇ ਸੀ ਕਿ ਕਿਸੇ ਆ ਮਾਮੂਲੀ ਗੱਲ ਨਾਲ ਕਤਲ ਨਹੀਂ ਹੋਇਆ ਉਹ ਕੱਲਾ ਉਹ ਬੰਦੇ ਨੇ ਕਤਲ ਨਹੀਂ ਕੀਤਾ ਇਹ ਪ੍ਰਿਟੀਕਲ ਤੇ ਰਾਜਨੀਤਿਕ ਪੱਧਰ ਉੱਤੇ ਕਤਲ ਹੋਇਆ ਇਹ ਕਤਲ ਦੀਆਂ ਜੜਾਂ ਬਹੁਤ ਡੂੰਘੀਆਂ ਐ ਉਹ ਕਤਲ ਦੀਆਂ ਜੜਾਂ ਤਾਂ ਫੜੀਆਂ ਜਾ ਸਕਦੀਆਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ ਔਰ ਮੈਨੂੰ ਆਸ ਐ ਇਸ ਗੱਲ ਦੀ ਕਿ ਜਿਵੇਂ ਸਹਣੇ ਦੇ ਘਰਾਂ ਦੇ ਵਿੱਚ ਕੱਲ ਚੁੱਲ੍ਹੇ ਨਹੀਂ ਬਲੇ ਉਹ ਮੈਂ ਸ਼ਾਇਦ ਪੰਜਾਬ ਦੇ ਉਹਨਾਂ ਨਿਸਾਬ ਪਸੰਦ ਲੋਕਾਂ ਦੇ ਘਰੇ ਲੋਕਾਂ ਨੇ ਚੁੱਲ੍ਹੇ ਨਹੀਂ ਬਾਲੇ ਕਿ ਜਦੋਂ ਸੁਖਮਿੰਦਰ ਸਿੰਘ ਦੀ ਮੌਤ ਸੁਣੀ ਇੱਥੇ ਬੈਠੇ ਆ ਸਰਦਾਰ ਬਲਕੌਰ ਸਿੰਘ ਹੋਣੀ ਸਿੱਧੂ ਮੂਸੇਵਾਲੇ ਦੇ ਪਿਤਾ ਇਹ ਵੀ ਚੱਲ ਕੇ ਮੂਸੇਪਿੰਡ ਤੋਂ ਇੱਥੇ ਦਰੀ ਤੇ ਆ ਕੇ ਬਹਿ ਗਏ ਇੱਥੇ ਹੋਰ ਲੋਕ ਵੀ ਬੈਠੇ ਆ ਜਿਨ੍ਹਾਂ ਦੇ ਚਿਰਾਗ ਬੁੱਝ ਗਏ ਘਰਾਂ ਦੇ ਪਰ ਸਰਕਾਰ ਦੇ ਕੰਨਾਂ ਤੇ ਜੂਨ ਹੀ ਸਰਕੀ ਕਿਉਂਕਿ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾ ਖਤਮ ਕਰੋ ਜੇ ਨਸ਼ੇ ਨਾ ਖਤਮ ਨਹੀਂ ਕੀਤੇ ਜਾ ਸਕਦੇ ਇਹਨਾਂ ਨੂੰ ਤਲਵਾਰ ਨਾਲ ਖਤਮ ਕਰੋ ਪਰ ਇਹਨਾਂ ਨੂੰ ਭੁਲੇਖੇ ਕਿ ਪੰਜਾਬ ਦੇ ਲੋਕ ਕਦੇ ਇਹਨਾਂ ਨਸ਼ੇ ਨਾ ਖਤਮ ਹੋਏ ਨਾ ਕਦੇ ਤਲਵਾਰ ਨਾ ਖਤਮ ਹੋਣਗੇ ਉਹ ਤਾਂ ਤੋਪਾਂ ਦੇ ਮੂਰੇ ਸਿਰ ਦੇਣ ਵਾਲੇ ਲੋਕ ਸਿੱਖ ਗੁਰੂ ਗਵੰਦ ਸਿੰਘ ਦੇ ਇਹਨਾਂ ਨੂੰ ਤਾਂ ਵੱਡਿਆਂ ਨਹੀਂ ਮੁੱਕਦੇ ਇੱਥੇ ਮੀਰ ਮੰਨੂ ਵਰਗੇ ਵੱਢਦੇ ਵੱਢਦੇ ਮੁੱਕ ਗਏ ਪਰ ਇਹ ਲੋਕ ਨਹੀਂ ਮੁੱਕੇ ਵੀਰੋ ਇਹ ਇਨਸਾਫ ਕੰਨੇ ਸੁਖਵਿੰਦਰ ਸਿੰਘ ਕਲਕੱਤੇ ਦੇ ਪਰਿਵਾਰ ਨੂੰ ਨਹੀਂ ਦਬਾਉਣਾ ਇਹ ਇਨਸਾਫ ਪੂਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਦਬਾਉਣਾ ਜਿਹੜੇ ਬੇਵਸੀ ਹੋਏ ਬੈਠੇ ਆ ਕਰੇ ਜਿਹੜੇ ਲੋਕ ਡਰੇ ਬੈਠੇ ਆ ਕਿ ਅਸੀਂ ਕੀ ਕਰਾਂਗੇ ਸਾਡੀ ਬਾਹ ਕੌਣ ਫੜੂ ਅੱਜ ਨਸ਼ੇ ਦਾ ਹਾਲ ਇਹ ਆ ਅੱਜ ਬਾੜ ਅੱਜ ਕੱਲੀਆਂ ਸਰਕਾਰਾਂ ਗੱਲਾਂ ਕਰਦੀਆਂ ਕਿ ਨਸ਼ਾ ਬੰਦ ਕਰ ਦਾਂਗੇ ਸਾਨੂੰ ਵਟਸਐਪ ਤੇ ਤੁਸੀਂ ਆਪਦੀ ਸੂਚਨਾ ਦਿਓ ਅਸੀਂ ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ ਪਰ ਕੁਝ ਨਹੀਂ ਐਸਾ ਇੱਥੇ ਨਾਲ ਹੀ ਛੰਨਾ ਦਾ ਪਿੰਡ ਦਾ ਮੁੰਡਾ ਗਲਾਬ ਸਿੰਘ ਨੌਜਵਾਨ ਨਸ਼ੇ ਵਾਲੇ ਬੰਦਿਆਂ ਨੇ ਮਾਰਤਾ ਇੱਥੇ ਲੋਕ ਡਰਨੋਂ हट ਕੇ ਗੱਲ ਕਰਨੋਂ ਹਰੇਕ ਬੰਦਾ ਕਹਿੰਦਾ ਮੈਂ ਨਸ਼ੇ ਦੀ ਗੱਲ ਕਿਵੇਂ ਕਰਾਂ ਕਿਉਂਕਿ ਨਸ਼ਾ ਸਾਡੇ ਸਮਾਜ ਲਈ ਬਰਾਈਆ ਪਰ ਉਹਨਾਂ ਲੋਕਾਂ ਲਈ ਬਰਾਈ ਨਹੀਂ ਜਿਹੜੇ ਕਾਰੋਬਾਰ ਕਰਦੇ ਆ ਨਸ਼ੇ ਦਾ ਉਹਨਾਂ ਲਈ ਕਾਰੋਬਾਰ ਆ ਇਹ ਕਾਰੋਬਾਰ ਦੇ ਵੱਡੇ ਅਫਸਰ ਇਹ ਕਾਰੋਬਾਰ ਦੇ ਵਿੱਚ ਸਰਕਾਰਾਂ ਦੇ ਵੱਡੇ ਲੋਕਣ ਵਾਲਬ ਹੋ ਜਾਂਦੇ ਆ ਇਹ ਰਸ਼ੀਆਂ ਤੋਂ ਗੱਲ ਚੱਲਦੀ ਆ ਨਾ ਨਸ਼ੇ ਦੀ ਨਸ਼ੀਆ ਮਾਸਟਰਮੈਂਡਾ ਪੂਰੀ ਦੁਨੀਆ ਵਿੱਚ ਨਸ਼ੇ ਦਾ ਉਹ ਸਾਰੇ ਦੁਨੀਆ ਦੇ ਵਿੱਚ ਫੈਲਿਆ ਹੋਇਆ ਵੱਡੇ ਵੱਡੇ ਲੋਕ ਉਹਦੇ ਚ ਰਲ ਜਾਂਦੇ ਆ ਜਿਹੜੀਆਂ ਸਰਕਾਰਾਂ ਕਦੇ ਗੁੱਟ ਕੱਸੇ ਆਪ ਦੀਆਂ ਸੋਹਾਂ ਖਾਂਦੀਆਂ ਸੀ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਚਾਰਾਂ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣੀਆਂ ਚਾਰ-ਚਾਰ ਸਾਲ ਹੋ ਗਏ ਨਸ਼ੇ ਨਹੀਂ ਬੰਦ ਹੋਏ ਇਹ ਜ਼ਰੂਰ ਹੋਇਆ ਕਿ ਉਹਨਾਂ ਮਾਵਾਂ ਦੇ ਪੁੱਤ ਚਲੇ ਗਏ ਜਿੰਨਾਂ ਭੈਣਾਂ ਦੇ ਭਰਾ ਚਲੇ ਗਏ ਜਿਨ੍ਹਾਂ ਨੂੰ ਰਖੜੀ ਵਾਲੇ ਦੇਣ ਰਖੜੀ ਬੰਨਣ ਦੇ ਚੇਤੇ ਆ ਕੇ ਪੂ ਬਹਿ ਮਾਰ ਮਾਰ ਕੇ ਸੰਦੂਖ ਵਾਲੇ ਕਮਰੇ ਚ ਰੋਣ ਗੀਆਂ ਉਹਨਾਂ ਭੈਣਾਂ ਨੂੰ ਜਾ ਕੇ ਪੁੱਛੋ ਉਹਨਾਂ ਭਰਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੀਆਂ ਬਾਹਾਂ ਟੁੱਟ ਗਈਆਂ ਉਹਨਾਂ ਪਤਨੀਆਂ ਦੀ ਗੱਲ ਜਾ ਕੇ ਪੁੱਛੋ ਜਿਨ੍ਹਾਂ ਦੀ ਲਾਲ ਚੁੰਨੀ ਤੋਂ ਚਿੱਟੀ ਚੁੰਨੀ ਹੋ ਗਈ ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਕਿੱਲਿਆਂ ਦੇ ਨਾਲ ਲਾਲ ਪਰਾਂ ਦੇ ਟੰਗੇ ਰਹੇਗੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਸੰਧੂਰ ਦੀਆਂ ਡੱਬੀਆਂ ਡਿੱਗ ਪੀਆਂ ਉਹਨਾਂ ਜਾ ਕੇ ਮਾਮਾ ਨੂੰ ਪੁੱਛੋ ਜਿਨ੍ਹਾਂ ਦੇ ਅੱਖਾਂ ਦੇ ਤਾਰੇ ਅਜੇ ਨਹੀਂ ਚਲੇ ਗਏ ਇੱਥੇ ਗੱਲਾਂ ਕੱਲੀਆਂ ਇਹ ਕਰਨਾ ਹੋਣਾ ਨਹੀਂ ਕਿ ਐਫਆਰੀ ਹੋ ਗਈ ਇਹ ਐਫਆਰੀ ਦੀ ਮਗਰ ਜਿਹੜੇ ਬੰਦੇ ਕਤਲ ਦੇ ਮਗਰ ਲੁਕੇ ਆ ਉਹਨਾਂ ਨੂੰ ਫੜਨਾ ਜਾਣਾ ਚਾਹੀਦਾ ਫੇਰ ਇਨ੍ਹਾਂ ਪਰਿਵਾਰਾਂ ਨੂੰ ਇਨਸਾਫ ਮਿਲੂ ਸਿੱਧੂ ਮੂਸੇ ਵਾਲੇ ਦੇ ਗੋਲੀਆਂ ਚਲਾਉਣ ਵਾਲ ਨੂੰ ਫੜ ਕੇ ਮਾਰਨਾ ਅਸਰ ਮਸਲਾ ਹੱਲ ਨਹੀਂ ਹੋਣਾ ਜਿਹੜੇ ਬੰਦਿਆਂ ਨੇ ਕਿਰਾਇਆ ਉਹ ਬੰਦੇ ਨਹੀਂ ਫੜੇਗੇ ਉਹ ਆਰਾਮ ਨਾਲ ਫਿਰਦੇ ਆ ਇੱਥੇ ਪੰਜਾਬ ਦੇ ਲੋਕ ਡਰੇ ਹੋਏ ਫਿਰਦੇ ਆ ਕਿ ਕੀ ਕਰਗੇ ਕੋਈ ਬੋਲਣ ਨੂੰ ਤਿਆਰ ਨਹੀਂ ਅਗਲਾ ਕਹਿੰਦਾ ਕੱਲ ਨੂੰ دیਵਾਨੀ ਦੇ ਬੰਦੇ ਆ ਕੇ ਸਾਡੇ ਗੋਲੀਆਂ ਮਾਰ ਜਾਣਗੇ ਪਰ ਡਰਨ ਦੀ ਲੋੜ ਨਹੀਂ ਇਕੱਠੇ ਹੋਣ ਦੀ ਲੋੜ ਆ ਜਦੋਂ ਤੁਸੀਂ ਇਕੱਠੇ ਹੋ ਜਾਓਗੇ ਉਦੋਂ ਦਰਿਆਵਾਂ ਦੇ ਬੰਨ ਟੁੱਟ ਜਾਂਦੇ ਆ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਉਦੋਂ ਸਰਕਾਰਾਂ ਝੁੱਕ ਜਾਂਦੀਆਂ ਜਿੱਦੋਂ ਚਿੜੀਆਂ ਇਕੱਠੀਆਂ ਹੋ ਜਾਂਦੀਆਂ ਉਹ ਬਾਜਾਂ ਦੇ ਫਗ ਪੱਟ ਦਿੰਦੀਆਂ ਇਹ ਚਿੜੀਆਂ ਇਕੱਠੀਆਂ ਹੋ ਗਈਆਂ ਇਹ ਬਾਜਾਂ ਦੇ ਫੰਗ ਪੱਟ ਕੇ ਹਟਣਗੀਆਂ ਔਰ ਸਿਗਵਿੰਦਰ ਸਿੰਘ ਕਲਕੱਤੇ ਨੂੰ ਅਨਸਾਫ਼ ਦਵਾ ਕੇ ਹਟਣੀਆਂ ਇਹਨਾਂ ਸ਼ਬਦਾਂ ਨਾਲ ਮੈਂ ਇਹੀ ਕਹੂੰਗਾ ਕਿ ਅਸੀਂ ਲੜਾਂਗੇ ਸਾਥੀ ਅਸੀਂ ਲੜਾਂਗੇ ਸਾਥੀ ਜਦ ਤੱਕ ਸਾਨੂੰ ਅਨਸਾਫ਼ ਨਾ ਮਿਲਿਆ ਜੇ ਬਦੂਖ ਨਾ ਹੋਈ ਉਦੋਂ ਤਲਵਾਰ ਹੋਊ ਜਦੋਂ ਤਲਵਾਰ ਨਾ ਹੋਈ ਉਦੋਂ ਲੜਨ ਦੀ ਤੰਗ ਹੋਊ ਪਰ ਅਸੀਂ ਲੜਾਂਗੇ ਸਾਥੀ ਜਦ ਤੱਕ ਸਾਨੂੰ ਅਨਸਾਫ਼ ਨਾ ਮਿਲਿਆ ਜੋ ਤੱਕ ਤੁਹਾਨੂੰ ਨਸਾ ਬਣਾ ਮਿਲਿਆ ਇਹਨਾਂ ਸ਼ਬਦਾਂ ਦੇ ਨਾਲ